ਜਿਹੜੇ ਟਰੈਕਟਰਾਂ ਦਾ ਮੰਨ ਲਓ ਵੀ ਜਿਵੇਂ ਬਾਈ ਆਹ ਇਲੈਕਟ੍ਰੋਨਿਕਸ ਦਾ ਕੰਮ ਰਹਿ ਗਿਆ ਹਨਾ, ਉਹ ਬੰਦੇ ਨੇ ਕਰਨਾ, ਟਾਇਰਾਂ ਵਾਲਾ ਹੋ ਗਿਆ ਸਾਰਾ, ਤੇ ਜਿਵੇਂ ਆਹ ਲਾਈਟਾਂ ਲੂਟਾਂ ਹੋ ਗਈਆਂ ਸਾਰੀਆਂ ਵੀ ਆਹ ਉਹ ਹੋਣਗੀਆਂ, ਉਵੇਂ ਹੀ ਇੱਧਰ ਬਾਈ ਨੇ ਜ਼ਿੰਮੇਵਾਰੀ ਸਾਂਭ ਲਈ, ਬਾਈ ਭਲਵਾਨ ਨੇ। ਭਲਵਾਨ ਬਾਈ ਇਹਦਾ ਨਾਂ ਵੀ ਲਿਖ ਲਈ ਵੀ ਅਰਜਨ ਨੋਵੋ ਉਹ ਹੈਗਾ, ਤੇ ਵੀ ਇਹਦੀਆਂ ਲਾਈਟਾਂ ਲੂਟਾਂ ਦਾ ਕੰਮ ਰਹਿ ਗਿਆ। ਤੇ ਜਿਵੇਂ ਆਹ ਸਟੀਅਰਿੰਗ ਵਾਲਾ ਉਹ ਹੋ ਗਿਆ, ਤੇ ਆਹ ਆਪਣਾ ਮੀਟਰ ਹੈ ਸਟੀਅਰਿੰਗ ਦੇ ਆਹ ਲੱਗਦਾ ਹੈ। ਉਸ ਤਰ੍ਹਾਂ ਸਾਰਾ ਹੁੱਡ ਹੱਡ ਮੇਰੇ ਉਤਰੇ ਦੇ ਬਾਹਲਾ ਹੋ ਗਿਆ ਬਾਈ ਬਿਲਕੁਲ। ਤੇ ਬਾਕੀ ਪਾਤੜਾਂ ਦਾ ਬਾਈ ਸਭ ਤੋਂ ਵੱਡੀ ਹੱਬ ਆ ਹਨਾ ਇਹਦਾ ਸਮਾਨ। ਵਧੀਆ ਵਧੀਆ ਬਾਈ, ਹੋਰ ਠੀਕ ਆ ਬਾਈ। ਤੇ ਪਾਤੜਾਂ ਦਾ ਬਾਈ ਸਭ ਤੋਂ ਵੱਡੀ ਹੱਬ ਆ ਗਈ, ਜਿਵੇਂ ਇੱਥੇ ਸਾਰਾ ਸਮਾਨ ਮਿਲ ਜਾਂਦਾ। ਇਹ ਟਰੈਕਟਰ ਸਟਾਰਟ ਹੋ ਗਿਆ ਸੀ ਬਾਈ?
ਨਾ, ਆ ਪਿਆ ਨਹੀਂ ਸੀਗਾ, ਨਿਊਜ਼ਲਾਂ ਟੁੱਟ ਗਈਆਂ ਸੀ।
ਹਾਂ, ਆਈਆਂ ਦੀਆਂ ਨੋਜ਼ਲਾਂ ਨੂਜ਼ਲਾਂ ਜਿਵੇਂ ਬਾਈ ਸਾਰਾ ਬਿਲਕੁਲ। ਤੇ ਇਹਦੀ ਆਹ ਟੈਂਕੀ ਹੋ ਗਈ ਸੀ ਸਾਫ਼ ਕਿ ਹੋਈ ਨਹੀਂ? ਠੀਕ ਹੈ। ਟੈਂਕੀ ਬਾਈ ਹੋਰੀਂ ਭਰਾਵੋ ਉਦਣੇ ਕਰਾ ਗਏ ਸੀਗੇ। ਮੰਨ ਲਓ ਹੁਣ ਵਿੱਚ ਦੀ ਕੁਛ ਸਾਡੇ ਬੰਦੇ ਵੀ ਆਪਾਂ ਕਹਿ ਦਈਏ ਵੀ ਜਿਵੇਂ ਥੋੜਾ ਕੰਮ ਧੰਦੇ 'ਚ ਬਿਜੀ ਹੋ ਜਾਂਦੇ ਹੈਗੇ। ਇਹ ਹੋ ਗਿਆ ਸੀ ਬਾਈ?
ਹਾਂ, ਹੋ ਗਿਆ ਸੀ।
ਠੀਕ ਹੈ। ਤੇ ਆਹ ਮਹਿੰਦਰਾ ਟਰੈਕਟਰ ਆ ਬਾਈ, ਇਹਨੂੰ ਸਟਾਰਟ ਕਰ ਗਏ ਸੀ ਬਾਈ। ਇਹ ਤੋਂ ਬਾਅਦ ਲਾਈਟਾਂ ਲੂਟਾਂ ਵਾਲਾ ਜਿਵੇਂ ਬਾਈ ਅੰਕਿਤ ਹੈ ਨਾ, ਇਹ ਮੰਨ ਲਾ ਚਾਹੇ ਜੇ ਦੋ ਤਿੰਨ ਬੰਦਿਆਂ ਦੀ ਨਾ ਲਾ ਕੇ ਡਿਊਟੀ।
ਸਲੈਂਸਰ ਸਲੂੰਸਰ ਸਾਰਾ ਕੁਝ ਪਿਆ।
ਠੀਕ ਹੈ। ਆਹ ਤੇਲ ਆ ਬਾਈ ਜਿਹੜਾ ਇਹਨਾਂ 'ਚ ਪੈਂਦਾ ਹੈ।
ਹਾਂਜੀ, ਹਾਂਜੀ।
ਠੀਕ ਹੈ, ਜਿਹੜਾ ਤੇਲ ਤੂਲ ਕਹਿੰਦੀ ਕੱਢ ਕੇ। ਠੀਕ ਹੈ। ਆਹ ਕੀ ਚੀਜ਼ਾਂ ਨੇ ਬਾਈ?
ਇਹ ਤਾਂ ਕੋਈ ਉਹਦਾ ਸਮਾਨ ਹੋਣਾ।
ਅੱਛਾ ਅੱਛਾ, ਕੋਈ ਤੁਹਾਡੇ।
ਆਹ ਸਟੀਅਰਿੰਗ ਸਟੂਰਿੰਗ ਪਏ ਜਿਹੜੇ ਚੇਂਜ ਕੀਤੇ ਆ।
ਠੀਕ ਆ ਬਾਈ, ਠੀਕ ਹੈ।
ਆਹ ਸਲੈਂਸਰ ਪਿਆ, ਸਾਰੀਆਂ ਪਾਈਪਾਂ ਜਿਹੜੀਆਂ ਚੇਂਜ ਕੀਤੀਆਂ ਨੇ, ਇਹ ਸਾਰੀਆਂ ਨਵੀਆਂ ਪਾਤੀਆਂ।
ਠੀਕ ਆ, ਪਾਈਪਾਂ ਪੂਪਾਂ ਨਵੀਆਂ ਪਾਤੀਆਂ।
ਹਾਂਜੀ।
ਠੀਕ ਆ ਬਾਈ, ਬਿਲਕੁਲ। ਜਿਵੇਂ ਆਹ ਸਾਰਾ ਸਮਾਨ ਬਾਈ ਹੋਰੀਂ ਬਾਈ।
ਵਾਲਾ ਵੀਰੇ, ਲਿਖ ਕੇ ਲੈ ਗਏ ਸੀ।
ਹਾਂ।
ਉਹਦਾ ਮੈਂ ਨੋਟ ਕਰਕੇ ਆਇਆ ਜਿਵੇਂ।
ਜਿਵੇਂ ਆਹ ਚੀਜ਼ ਬਾਈ ਹਨਾ। ਬਿਲਕੁਲ।
ਉਹਦਾ ਜਿਵੇਂ ਮੈਂ ਨੋਟ ਕਰਕੇ ਆਇਆ ਵੀ ਲਵਜੀਤ ਸਿੰਘ, ਪਿੰਡ ਦੱਦੂਹੂਰ, ਮੋਗਾ ਜ਼ਿਲ੍ਹਾ, ਮਾਡਲ 18, ਇਲੈਕਟ੍ਰੋਨਿਕਸ ਕੰਮ, ਅਰਜਨ ਨੋਵਾ ਤੇ ਨਾਲ ਮਕੈਨੀਕਲ ਕੰਮ।
ਹਾਂ, ਇਹਦੇ ਮੰਨ ਲਾ ਬਾਈ ਜਿਵੇਂ ਲਾਈਟਾਂ ਲਿਖ ਲੈ ਨਾਲ ਉਹਦੀਆਂ। ਲਾਈਟਾਂ ਹੋ ਠੀਕ ਹੈ, ਬਸ ਉਹ ਤੈਨੂੰ ਵੱਧ ਪਤਾ, ਮੈਨੂੰ ਤਾਂ ਟਰੈਕਟਰ ਬਾਰੇ ਘੱਟ ਜਾਣਕਾਰੀ ਹੈ।
ਇਲੈਕਟ੍ਰੋਨਿਕਸ ਕੰਮ ਕਰਤਾ ਨਾ।
ਇਲੈਕਟ੍ਰੀਸ਼ੀਅਨ ਆ।
ਹਾਂ, ਇਲੈਕਟ੍ਰੀਸ਼ੀਅਨ, ਬਿਲਕੁਲ ਬਾਈ। ਇਲੈਕਟ੍ਰੀਸ਼ੀਅਨ ਦੀ ਡਿਊਟੀ ਲਾਓ ਬਾਈ ਪੱਕੀ ਸਮਕਾਂ ਦੀ ਯਾਰ। ਤੇ ਆਹ ਟਰੈਕਟਰ ਸਟਾਰਟ ਕਰ ਗਏ ਸੀ ਉਦਣ ਬਾਈ ਹੋਰੀਂ। ਬਿਲਕੁਲ ਬਾਈ, ਆਹ ਟਰੈਕਟਰ ਸਟਾਰਟ ਕਰ ਗਏ ਸੀ। ਤੇ ਇਹ 855 ਵੀ ਹੋ ਗਿਆ ਸੀ ਬਾਈ।
ਬਸ ਇਹਦਾ ਸਲੈਂਸਰ ਸਲੂੰਸਰ ਦੀ ਉਹ ਰਹਿ ਗਈ, ਹੁਣ ਸਟਾਰਟ ਹੈ।
ਠੀਕ ਹੈ, ਹੁਣ ਸਟਾਰਟ ਹੈ। ਠੀਕ ਹੈ। ਤੇ ਆਹ ਬਦਲੀ ਵੀ ਆ ਬਾਈ ਹਨਾ, ਉਦਣ ਇਹਦੀ ਆਹ ਪਾਰਟ ਉਹ ਕਰ ਗਏ ਸੀਗੇ। ਹਾਂ, ਨਹੀਂ ਨਹੀਂ, ਠੀਕ ਆ ਬਾਈ ਯਾਰ, ਇਹੀ ਗੱਲ ਆ ਬਾਈ ਯਾਰ। ਮੈਂ ਇੱਕ ਗੱਲ ਦੇਖੀ ਆ ਅੰਕਿਤ ਬਾਈ ਯਾਰ, ਜਿਹਨੇ ਸੇਵਾ ਕਰਨੀ ਆ ਨਾ, ਉਹਦਾ ਬੰਦਾ ਸਮਾਨ ਡੱਗੀ 'ਚ ਭਰੀ ਫਿਰਦਾ ਹਨਾ।
ਬਿਲਕੁਲ।
ਜੇ ਆਪਾਂ ਕਹੀਏ ਵੀ ਐਵੇਂ ਆਪਾਂ ਟਰੈਕਟਰ ਕਿਤੇ ਲੈ ਕੇ ਜਾਈਏ ਜਾਂ ਉੱਥੇ ਲੈ ਕੇ ਜਾਈਏ, ਉਹਦੇ ਨਾਲ ਤਾਂ ਨਹੀਂ ਗੱਲ ਬਣਨੀ ਹੈਗੀ। ਵੀ ਇਹ ਤਾਂ ਜਿਹਦੇ ਮਨ 'ਚ ਬਾਈ ਸੇਵਾ ਦਾ ਮਨ ਉਹ ਹੈਗਾ ਵੀ ਆਪਾਂ ਸੇਵਾ ਕਰਨੀ ਹੈਗੀ। ਆਹ ਟਰੈਕਟਰ ਵੀ ਹੋ ਗਿਆ ਸਟਾਰਟ ਬਾਈ?
ਇਹ ਧਿਆਨ ਚ ਨਹੀਂ ਵੀਰੇ, ਇਹ ਤਾਂ ਬਾਅਦ ਚੋਂ ਆਇਆ ਲੱਗਦਾ, ਉਹ ਕਰਿਆ ਸੀਗਾ।
ਇਹ ਇੱਧਰ ਖੜਾ ਸੀ ਮੈਨੂੰ ਲੱਗਦਾ ਬਾਈ।
ਹਾਂ, ਫਿਰ ਇਹ ਵੀ ਹੋ ਗਿਆ।
ਹਨਾ?
ਫਿਰ ਇਹ ਵੀ ਹੋ ਗਿਆ।
ਹਾਂ।
ਹੋਇਆ ਸੀ, ਉਹ ਪਰਲਾ ਹੋਇਆ ਸੀ।
ਇਹ ਵੀ ਹੋ ਗਿਆ ਸੀ।
ਠੀਕ ਹੈ।
ਇਹਦਾ ਨਹੀਂ ਕਰਿਆ ਮੈਨੂੰ ਲੱਗਦਾ।
ਠੀਕ ਹੈ।
ਆਹ ਉਹਦਾ ਸਟੀਅਰਿੰਗ ਜਿਹੜਾ ਅੰਦਰ ਉਹ 'ਚ ਪਿਆ ਹੈ।
ਹਾਂ।
ਇਹ ਖੁੱਲਿਆ ਨਹੀਂ ਸੀਗਾ ਨਟ।
ਠੀਕ ਹੈ ਬਾਈ। ਤੇ ਆਹ ਟਾਇਰ ਬਾਈ ਤੁਸੀਂ ਲੈ ਕੇ ਆਏ ਸੀ ਉਦਣ?
ਟਾਇਰ ਤਾਂ ਵਾਪਸ ਲੈ ਕੇ ਜਾਣ ਵਾਲੇ ਨੇ ਜੀ।
ਠੀਕ ਹੈ।
ਊਂ ਤਾਂ ਜੇ ਬਾਈ ਦੇ ਇਹਦੇ ਲਾਉਂਦੇ ਨੇ ਯਾਰ, ਚਾਹੇ ਇਹਦੇ ਕਢਵਾ ਦਿਓ। ਹਾਂ।
ਕਿਹਾ ਸੀ।
ਹੋਰ ਹੁਣ ਕਿਹਦਾ ਬਾਈ ਦਾ ਟਰੈਕਟਰ ਇਹ ਹੈਗਾ ਬਾਈ ਆਪਣੇ ਕੋਲੇ?
ਇਹ ਬਦਲ ਕੇ ਛੋਟੇ ਆ ਜਾਣਗੇ।
ਹਾਂ, ਹਾਂ।
ਜਿਹੜੇ ਇਹਦੇ ਸਾਈਜ਼ ਨੇ, ਕੱਲ੍ਹ ਨੂੰ ਇਹ ਦੇ ਕੇ ਦੂਏ ਲਿਆ।
ਆਹ ਵੱਡੇ ਨੇ ਕਿ ਛੋਟੇ? ਇਹਦੇ ਸਾਈਜ਼ ਨੇ ਕਿ ਬਾਈ ਨੂੰ ਕਹ ਯਾਰ, ਜੇ ਇਹਦੇ ਸਾਈਜ਼ ਦੇ ਨੇ ਹਨਾ, ਵੀ ਪਵਾ ਲਾ ਸਮਕਾਂ ਦੀ। ਹਾਂ।
ਉਹ ਕੋਈ ਦਿੱਕਤ ਨਹੀਂ ਬਾਈ।
ਬਿਲਕੁਲ ਬਾਈ, ਬਿਲਕੁਲ ਬਾਈ ਯਾਰ, ਬਿਲਕੁਲ ਬਾਈ, ਤੁਹਾਡੇ ਤੇ ਸਾਨੂੰ ਮਾਣ ਆ ਪੂਰਾ ਫੁੱਲ ਯਾਰ। ਜਦੋਂ ਇਹਦਾ ਭਰਾਵੋ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਵੀ ਮੈਂ ਅੰਕਿਤ ਬਾਈ ਹੋਰਾਂ ਦਾ ਬਾਈ ਇੰਨਾ ਸ਼ੁਕਰਗੁਜ਼ਾਰ ਆ ਵੀ ਮੈਂ ਆਪ ਸਪੈਸ਼ਲ ਆਉਣਾ ਵੀ ਬਾਈ ਇਹਨਾਂ ਦੀ ਵੀਡੀਓ ਪਾਈਏ ਹਨਾ, ਵੀ ਤਾਂ ਜੋ ਸਾਰੇ ਭਰਾਵਾਂ ਦੇ ਸਾਹਮਣੇ ਆਵੇ ਵੀ ਯਾਰ ਸਾਡਾ ਆੜ੍ਹਤੀਆ ਭਾਈਚਾਰਾ, ਸਾਰੇ ਵੀਰ ਹਨਾ, ਨਾਲ ਬਾਈ ਸਿਕੰਦਰ ਹੋਰੀਂ ਤੇ ਵੀਰ ਬਾਈ ਸੇਵਾ ਕਰ ਰਹੇ ਆ ਯਾਰ। ਇਹ ਬਹੁਤ ਬਾਈ ਯਾਰ ਤੁਹਾਡਾ ਬਹੁਤ ਬਹੁਤ ਧੰਨਵਾਦ ਭਰਾਵੋ, ਜਿਹੜੇ ਵੀਰ ਆ ਕੇ ਹਨਾ ਸਾਡੇ ਵੀਰਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਗਏ। ਤੇ ਆਹ ਬਦਲਤੀ ਇਹਦੀ ਇਹ ਆਹ।
ਹਾਂਜੀ, ਹਾਂਜੀ।
ਬਿਲਕੁਲ ਬਾਈ, ਜਿਹੜੀ ਆਹ ਤੋੜ ਤੋੜ ਕੇ ਸਾਰਾ ਕੁਹਾੜੀਆਂ ਮਾਰ ਮਾਰ ਕੇ ਉਹ ਕਰ ਗਏ। ਤੇ ਆਹ ਵੀ ਬਾਈ ਸਮਕਾਂ ਦੀ ਉਹਨੂੰ ਬੰਦੇ ਨੂੰ ਪੁੱਛ ਕੇ। ਹਾਂ, ਇਹਦਾ ਮੈਨੂੰ ਲੱਗਦਾ ਉਹ ਜਿਹੜਾ ਆਪਾਂ ਵਿੱਚ ਗੱਡੀ 'ਚ ਦੇਖਿਆ ਸਟੀਅਰਿੰਗ, ਹਾਂ, 80-85 ਮਾਡਲ ਹੋਊ ਮੈਨੂੰ ਲੱਗਦਾ ਬਾਈ, ਹਨਾ?
ਤਾਂ ਲਿਆਂਦਾ ਪਿਆ।
ਕਿਹੜੇ ਪਿੰਡ ਦਾ ਟਰੈਕਟਰ ਦੱਸਿਆ ਸੀ ਬਾਈ ਇਹ? ਕਿਹੜੇ ਪਿੰਡ ਦਾ? ਲੱਖੀ ਜੰਗਲ।
ਮਹਿਮੇ ਸਰਜੇ।
ਮਹਿਮੇ ਸਰਜੇ ਤੋਂ, ਠੀਕ ਹੈ। ਕਿੰਨੇ ਮਾਡਲ ਆ ਬਾਈ? ਦੇਖ ਤਾਂ ਮਾੜਾ ਜਿਹਾ ਇਹਦਾ ਯਾਰ, ਇਹਦੀ ਆਪਾਂ ਤੇ BHP 24 16 50 18, ਇਹ ਤਾਂ ਵੇਟ ਬੂਟ ਹੀ ਲਿਖਿਆ ਹੋਇਆ ਬਾਈ ਯਾਰ। ਆਹ ਪਿਆ ਬਾਈ, 1993 ਹੈ, 1993 ਮਾਡਲ ਆ ਬਾਈ।
1993।
1993। ਤੇ ਆਹ ਸਾਰਾ ਗੀਅਰ ਬਾਕਸ ਵਗੈਰਾ, ਨੰਬਰ ਵਗੈਰਾ ਹੁਣ ਲਾਇਆ। ਦੇਖ ਲੈ ਬਾਈ, ਆਈਫੋਨ 'ਚ ਕਿੰਨੀ ਕਲੀਅਰਟੀ ਆਉਂਦੀ ਆ, ਹਨਾ? ਊਂ ਨਹੀਂ ਇੰਨਾ ਉਹ ਦੀਂਹਦਾ।
ਆਪਾਂ ਨੂੰ ਉਂਝ ਨਹੀਂ ਦਿਸਦਾ ਪਿਆ।
ਹਾਂ, ਬਿਲਕੁਲ ਬਾਈ। ਇਹਦੀਆਂ ਜਿਵੇਂ ਲਾਈਟਾਂ ਲੂਟਾਂ ਹੋ ਗਈਆਂ ਹਨਾ, 855। ਤੇ ਇਹਦਾ ਵੀ ਲਿਖ ਲਾ ਬਾਈ ਯਾਰ, ਕਿਹੜਾ ਟਰੈਕਟਰ ਇਹ? New Holland. Electrician, ਇਹਦਾ ਵੀ ਇਲੈਕਟ੍ਰੀਸ਼ੀਅਨ ਦਾ ਲਿਖ ਲਾ ਬਾਈ ਯਾਰ, ਨਿਊ ਹਾਲੈਂਡ 3730। ਚਾਹੇ ਬੰਦੇ ਦਾ ਨਾਂ ਤਾਂ ਨਾ ਹੀ ਲਿਖ, ਵੀ ਊਈਂ ਧਿਆਨ ਚ ਆ ਜਾਊਗਾ ਵੀ ਨਿਊ ਹਾਲੈਂਡ 3730 ਆ। ਇਹਦਾ ਇਲੈਕਟ੍ਰੀਸ਼ੀਅਨ ਦਾ ਕੰਮ ਪਿਆ ਗਾ। ਤੇ ਜਾਂ ਡੈਕ ਡੁੱਕ ਦਾ ਜਿਵੇਂ ਬਾਈ ਬਕਸੇ ਬੁਕਸੇ ਕਿਹਦੇ ਮਾਰ ਕੇ ਗਏ ਸੀਗੇ ਉਹ। ਬਾਈ ਵੀਰਾਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ, ਜਰੂਰ ਬਾਈ ਹੋ ਜਾਓ ਲਵੇ ਜੇ ਬਿਲਕੁਲ। ਤੇ ਇੱਕ ਆਪਾਂ ਕਹੀਏ ਬਾਈ, ਜਿਵੇਂ ਕੋਈ ਪਹਿਲਾਂ ਵਾਲੇ ਦਿਨ ਭਾਈ ਆਇਆ ਸੀ ਇੱਥੇ ਹਨਾ, ਤੇ ਉਹਨੇ ਵੀਰ ਨੇ ਕਹੀ ਗੱਲ, ਕਹਿੰਦਾ ਵੀ ਕੋਈ ਬੰਦਾ ਵੀ ਆਹ ਜਿਹੜੇ ਟੂਪਾਂ ਪਈ ਜਾਂਦੀਆਂ ਨੇ, ਵੀ ਟੂਪ ਦੀ ਥਾਂ ਤੇ ਟੂਟੀ ਲੱਗ ਕੇ ਸਰ ਜਾਂਦੀ ਆ, ਹੋ ਜਾਂਦੀ, ਵੀ ਲੋਕ ਪਰਚੀਆਂ ਕੱਟੀ ਜਾਂਦੇ ਹੈਗੇ। ਤੇ ਆਹ ਆਪਣੇ ਨਾਲ ਵੀਰ ਖੜੇ ਨੇ ਬਾਈ, ਜਿਹੜੇ ਬੰਦੇ ਸੇਵਾ ਕਰਦੇ ਹੈਗੇ। ਤੇ ਅੰਕਿਤ ਬਾਈ, ਤੁਸੀਂ ਕਿਸੇ ਤੋਂ ਪੈਸੇ ਇਕੱਠੇ ਕਰਕੇ ਸੇਵਾ ਕੀਤੀ ਹੈ ਜਾਂ ਕਿਵੇਂ ਆ ਬਾਈ?
ਵੀਰ ਜੀ, ਜਦੋਂ ਸਾਨੂੰ ਪਤਾ ਲੱਗਿਆ ਵੀ ਕੋਈ ਮੁਕਤਸਰ ਦਾ ਬੰਦਾ ਆ ਕੇ ਇੱਥੇ ਸਾਡੇ ਤੇ ਇਦਾਂ ਦੇ ਇਲਜ਼ਾਮ ਲਾ ਕੇ ਗਿਆ ਹੈ ਕਿ ਜੋ ਅਸੀਂ ਸੋਚ ਵੀ ਨਹੀਂ ਸਕਦੇ। ਜਦੋਂ ਅਸੀਂ ਇੱਥੇ ਆਏ ਹਾਂ, ਸਾਨੂੰ ਸਾਡੇ ਕਿਸਾਨ ਭਰਾ 60,000 ਰੁਪਈਆ ਦੇ ਰਹੇ ਸੀਗੇ।
ਠੀਕ ਹੈ।
ਉਹਨਾਂ ਨੇ ਕਿਹਾ ਵੀ ਆਹ ਸਾਡੀ ਸੇਵਾ ਤੁਸੀਂ ਵਿੱਚ ਲੈ ਲਓ। ਹਾਂ। ਅਸੀਂ ਉਹਨਾਂ ਨੂੰ ਹੱਥ ਬੰਨ੍ਹ ਕੇ ਇੱਕੋ ਹੀ ਚੀਜ਼ ਕਹੀ ਵੀ ਇੱਥੇ ਕੋਈ ਹੋਰ ਚੀਜ਼ ਆਉਣ ਵਾਲੀ ਹੈ ਤਾਂ ਉਹ ਚੀਜ਼ ਇੱਥੇ ਮੰਗਾ ਲਓ, ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਸੇਵਾ ਅਸੀਂ ਸੋਚੀ ਹੈ, ਅਸੀਂ ਇਹ ਕਰਾਂਗੇ, ਅਸੀਂ ਪੈਸੇ ਨਹੀਂ ਲੈਣੇ। ਕੋਈ ਮੁਕਤਸਰ ਦਾ ਬੰਦਾ ਸੀਗਾ ਜਿਹੜਾ ਇੱਥੇ ਆ ਕੇ ਸਾਡੇ ਵਾਸਤੇ ਬਹੁਤ ਏਦਾਂ ਦੇ ਲਫ਼ਜ਼ ਬੋਲ ਕੇ ਗਿਆ ਕਿ ਸਾਡੇ ਦਿਲ ਨੂੰ ਪਤਾ ਨਹੀਂ ਕੀ ਕੀ ਹੋਇਆ।
ਨਹੀਂ ਨਹੀਂ, ਬਿਲਕੁਲ ਬਾਈ।
ਪਰਚੀਆਂ ਕੱਟੀਆਂ ਜਾ ਰਹੀਆਂ ਨੇ ਜੀ, ਪੈਸੇ ਇਕੱਠੇ ਕੀਤੇ ਜਾ ਰਹੇ ਨੇ ਜੀ। ਅਸੀਂ ਇਮਾਨਦਾਰੀ ਨਾਲ ਇਹ ਗੱਲ ਕਹਿੰਦੇ ਆ ਕਿ ਸਿੰਗਲ ਬੰਦਾ ਕੋਈ ਇਹ ਕਹਿ ਦੇ ਕਿ ਸਾਡੇ ਤੋਂ 100 ਦਾ ਨੋਟ ਲਿਆ ਹੈ, ਅਸੀਂ ਦੇਣਦਾਰ ਹੋਵਾਂਗੇ।
ਨਹੀਂ, ਬਿਲਕੁਲ ਬਾਈ। ਸਿਕੰਦਰ ਬਾਈ, ਜਦੋਂ ਫਿਰ ਤੁਸੀਂ ਮੰਨ ਲਓ ਫੋਨ ਲਾਇਆ ਸੀਗਾ ਹਨਾ, ਵੀ ਬਾਈ ਕੌਣ ਬੰਦਾ ਕਹਿੰਦਾ ਹੈਗਾ ਵੀ ਇਹ ਆਹ ਨਹੀਂ ਹੁੰਦਾ ਆਪਣੇ, ਵੀ ਪਰਚੀਆਂ ਕੱਟੀਆਂ ਜਾਂਦੀਆਂ ਨੇ ਜਾਂ ਉਹ ਹੁੰਦਾ, ਜਦੋਂ ਕਿ ਬਾਈ ਜੇ ਆਪਾਂ ਗੱਲ ਟਾਇਰਾਂ ਦੀ ਕਰੀਏ, ਉਰੇ ਆ ਕੇ ਉਹ ਵੀਰ ਕਰੀ ਜਾਂਦਾ ਸੀ ਵੀ ਮੈਨੂੰ ਕਿਸੇ ਯੂਟਿਊਬਰ ਨੇ ਫੋਨ ਕੀਤਾ, ਸਾਡਾ ਰਾਜ ਖਾਲਸਾ ਵੀਰ ਤੇ ਉਹ ਬਾਈ ਦੜਬੇ ਵਾਲਾ ਹਨਾ, ਰਾਜੂ ਵੀਰ ਆ ਬਾਈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਵੀ ਯਾਰ ਬੰਦਾ ਕਿਵੇਂ, ਉਹ ਸੱਚਾ ਸੁੱਚਾ ਬੰਦਾ, ਗਿਆਨੀ ਧਿਆਨੀ ਆ ਹਨਾ। ਤੇ ਬਾਈ ਜਦੋਂ ਵੀ ਤੈਨੂੰ ਪਤਾ ਵੀ ਟਾਇਰ ਕਿਸੇ ਦਾ ਖਰਾਬ ਨਹੀਂ ਹੋਇਆ ਹਨਾ, ਵੀ ਫੇਰ ਤੁਸੀਂ ਉਹੀ ਪੋਸਟ ਕਾਹਤੋਂ ਲਿਖ ਕੇ ਪਾਤੀ ਵੀ ਅਸੀਂ ਟਾਇਰ ਪਾਵਾਂਗੇ, ਨਵੇਂ ਪਾਵਾਂਗੇ ਹਨਾ, ਵੀ ਸਾਡੇ ਕੋਲੇ ਆ ਜਾਓ ਜਾਂ।
ਮੈਂ ਉਹਨੂੰ ਫੋਨ ਕੀਤਾ ਮੁਕਤਸਰ ਵਾਲੇ ਬੰਦੇ ਨੂੰ।
ਹਾਂਜੀ।
ਮੈਂ ਉਹਨੂੰ ਕਿਹਾ ਵੀ ਤੂੰ ਕਹੀ ਜਾਂਦਾ ਵੀ ਟਾਇਰ ਪਾਉਣ ਵਾਲੇ ਨੇ, ਟਿਊਬਾਂ ਤਾਂ ਪੁਰਾਣੀਆਂ ਹੀ ਪੈ ਜਾਂਦੀਆਂ, ਪੈਂਚਰ ਲੱਗ ਜਾਂਦੇ। ਬਾਈ ਜੀ, ਇਹਨਾਂ 'ਚ ਨਾ ਛੇ-ਛੇ ਪੈਂਚਰ ਹੋਏ ਪਏ ਨੇ ਸੂਇਆਂ ਕਰਕੇ।
ਸੂਏ, ਹਾਂ।
ਟਾਇਰ ਤਾਂ ਚੱਲ ਜਾਣਗੇ ਹੀ,
ਅੱਗੇ ਜਾ ਕੇ ਬਾਈ ਟਾਇਰ ਦੀ ਵੀ ਸਮੱਸਿਆ ਆਊ ਬਾਈ।
ਟਿਊਬਾਂ ਨਵੀਆਂ ਪੈਣੀਆਂ ਸੀ, ਅਸੀਂ ਠੀਕ ਹੈ ਜੀ, ਜੋ ਵੀ ਮਕੈਨੀਕਲ ਸੀ ਕੁਝ ਪਾ ਗਏ, ਕੁਝ ਉਹਦੇ ਅਸੀਂ ਸਮਾਨ ਲਿਖ ਕੇ ਲੈ ਗਏ।
ਹਾਂ, ਬਿਲਕੁਲ ਬਾਈ। ਬਿਲਕੁਲ ਜੀ।
ਅਸੀਂ ਉਹਨੂੰ ਫੋਨ ਕੀਤਾ, ਕਹਿੰਦਾ ਮੈਂ ਤੁਹਾਡੇ ਬਾਰੇ ਨਹੀਂ ਕਿਹਾ। ਮੈਂ ਬਈ ਸੇਵਾ ਤਾਂ ਦੇਖੋ ਆਪਦੀ ਸਰਧਾ ਜਿੰਨੀ ਸਾਡੇ ਤੋਂ ਹੁੰਦੀ ਅਸੀਂ ਕਰਦੇ ਆਂ।
ਬਿਲਕੁਲ ਉਰੇ ਆ ਕੇ
ਜੇ ਤੈਂ ਕਰਨੀ ਉਰੇ ਆ ਕੇ ਕਰਕੇ ਮੈਂ ਕੁਝ ਕਹਿ ਕੇ ਵਗ ਜਾਂ ਕਰਾਂ ਨਾ, ਉਹ ਗੱਲਾਂ ਤਾਂ ਦੁਨੀਆ ਆਉਂਦੀ ਆ, ਦੁਨੀਆ ਜਾਈ ਜਾਂਦੀ।
ਨਹੀਂ, ਸਹੀ ਗੱਲ ਆ ਬਾਈ।
ਚਲੋ ਫੋਨ ਤੇ ਕਹਿਣ ਲੱਗਿਆ ਮੈਂ ਤੁਹਾਡੇ ਬਾਰੇ ਨਹੀਂ ਬੋਲਿਆ, ਇੰਜ ਨਹੀਂ ਬੋਲਿਆ। ਚਲੋ ਕਹਿੰਦਾ ਮੈਂ ਮਾਫੀ ਮੰਗਦਾ ਇਸ ਗੱਲ ਦੀ।
ਬਿਲਕੁਲ ਜੀ।
ਤੂੰ ਉੱਥੇ ਆ, ਜਿਹੜੀ ਤੇਰੀ ਸੇਵਾ ਸੀ ਤਾਂ ਮੰਨੀ ਵੀ ਉੱਥੇ ਆ ਕੇ ਕਰ ਰਿਹਾ ਤੂੰ। ਕਹਿਣ ਨੂੰ ਤਾਂ ਕੋਈ ਕਹਿ ਕੇ ਚਲਾ ਜਾਊਗਾ।
ਅਸਲ 'ਚ ਬਾਈ ਇਹੀ ਗੱਲ ਆ, ਜਿਵੇਂ ਜਦੋਂ ਤੁਸੀਂ ਮੈਨੂੰ ਦੱਸਿਆ ਸੀ ਬਾਈ ਅੱਜ ਆਪਾਂ ਜਾਂਦੇ ਆ ਵੀ ਉੱਥੋਂ ਟਰੈਕਟਰਾਂ ਦੀ ਲਿਸਟ ਬਣਾ ਕੇ ਲਿਆਉਣੇ ਵੀ ਕਿਹੜੇ ਟਰੈਕਟਰਾਂ ਦਾ ਇਲੈਕਟ੍ਰੋਨਿਕ ਨੁਕਸ ਆ ਹਨਾ, ਕਿਸੇ ਨੂੰ ਕੋਈ ਬੈਟਰੀ ਪਵਾਈ ਆ ਬਾਈ, ਜਿਵੇਂ ਉਹ ਹੋਇਆਗਾ। ਅਸਲ 'ਚ ਤਾਂ ਹੱਕ ਤਾਂ ਇਹੀ ਬਣਦਾ ਬਾਈ, ਜੇ ਕਿਸੇ ਵੀ ਭੈਣ ਭਰਾ ਨੇ ਸੇਵਾ ਕਰਨੀ ਆ ਹਨਾ, ਅਸੀਂ ਉਹਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਵੀ ਬਾਈ ਜੇ ਕਰਨੀ ਆ ਤਾਂ ਉਰੇ ਆ ਕੇ ਕਰੋ ਹਨਾ, ਆਪਦੇ ਨਾਲ ਸਮਾਨ ਗੱਡੀਆਂ 'ਚ ਜਾਂ ਕਿਸੇ ਵੀ ਆਪਦੇ ਟਰੈਕਟਰ 'ਚ ਬਾਈ ਹੱਕ ਲਿਆਓ, ਭਰ ਲਿਆਓ, ਕੋਈ ਵੀ ਚੀਜ਼ ਲੈ ਆਓ ਹਨਾ। ਪਰ ਜਦੋਂ ਆਪਾਂ ਇਹ ਗੱਲ ਕਹਿਣੇ ਆ ਵੀ ਮੰਨ ਲਓ ਜੇ ਉਰੇ ਆਪਾਂ ਕਹਿ ਦਈਏ ਵੀ ਕਿਸਾਨ ਵੀਰ ਸਾਨੂੰ ਪਾਤੜਾਂ ਆ ਕੇ ਦੱਸਣ ਹਨਾ ਵੀ ਬਾਈ ਸਾਡੇ ਆਹ ਪੈਣ ਵਾਲਾ, ਬਾਈ ਯਾਰ ਕਿਸਾਨ ਵੀਰ ਇੱਕ ਤਾਂ ਪਹਿਲੀ ਉਰੇ ਧਰਨੇ 'ਚ ਬੈਠੇ ਆ ਹਨਾ, ਉਤੋਂ ਬੰਦਾ ਬਾਈ ਇੰਨਾ ਨਹੀਂ, ਕੋਈ ਵੀ ਬੰਦਾ ਨਹੀਂ ਆਪਦੇ ਆਪ, ਮਤਲਬ ਕਿਸਾਨ ਦਾ ਦਿਲ ਹੀ ਐਡਾ ਵੱਡਾ ਵੀ ਕਿਸਾਨ ਆਪਦੇ ਆਪ ਨਹੀਂ ਕਿਸੇ ਨੂੰ ਕਹਿੰਦਾ ਵੀ ਬਾਈ ਮੇਰੇ ਆਹ ਲਾਈਟਾਂ ਪਵਾ ਦਿਓ, ਮੇਰੇ ਆਹ ਪਵਾ ਦਿਓ ਹਨਾ। ਹੁਣ ਬਾਈ ਤੁਹਾਡਾ ਮਨ ਤੀ ਇਹਨਾਂ ਨੇ ਬਾਪੂ ਬਾਈ ਹੋਰਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਜਿੰਨੀਆਂ ਟਾਇਰ ਟੂਪਾਂ ਦਾ ਤੀ ਹਨਾ, ਵੀ ਉਹ ਤਾਂ ਉਦੋਂ ਪਹਿਲਾਂ ਜਾ ਕੇ ਮੰਨ ਲਾ ਇਹ ਬਾਈ ਹੋਰੀਂ ਇਹ ਕਰਕੇ ਗਏ ਨੇ। ਹਾਂ।
ਤੁਹਾਨੂੰ ਨਿੱਕੀ ਜਿਹੀ ਗੱਲ ਦੱਸਦੇ ਆ ਬਾਈ, ਇੱਕ ਉਹ ਸਵਰਾਜ 855 ਖੜਾ।
ਹਾਂਜੀ।
ਇੱਕ ਆ 3630 ਖੜਾ।
ਹਾਂਜੀ।
ਮੈਂ ਤਾਂ ਵੇਖਿਆ ਨਹੀਂ ਪਤਾ, ਇਹਦੀ ਸ਼ੋ ਤੋੜ ਕੇ ਨਾਲ ਹੀ ਲੈ ਗਏ।
ਠੀਕ ਹੈ।
ਇੱਕ ਜਿਹੜਾ ਉਹ 855 ਉਹਦੇ ਨਾਲ ਝੂਟੇ ਵੀ ਵੇਖੋ, ਪਹਿਲੇ ਪਾਸੇ ਸੁੱਟ ਕੇ ਨਾ, ਹਾਂ, ਤੋੜਿਆ ਉਹਨਾਂ ਨੇ।
ਹਾਂਜੀ, ਹਾਂਜੀ।
ਉਹ ਬੰਦੇ ਨਾਰਮਲ 5 ਕਿੱਲੇ ਜ਼ਮੀਨ ਵਾਲੇ ਦਾ।
ਹਾਂ।
ਤੇ ਮੈਂ ਮਿਹਰਬਾਨੀ ਉਹਨਾਂ ਬਾਈ ਮੋਲ ਕਰਨਾ, ਉਹਦਾ ਗਰੀਬ ਦਾ ਕਰਾ ਕੇ ਦਿਓ ਜੀ, ਜ਼ਰੂਰ ਕਰਾ ਕੇ ਦਿਓ।
ਬਿਲਕੁਲ ਬਾਪੂ, ਮਹਾ ਇਹ ਤਾਂ ਬਾਈ ਆਪ ਹੀ ਬਿਨਾਂ ਕਹੇ ਤੋਂ ਨਾ, ਪਰ ਮੈਂ ਕਹਿੰਦਾ ਵੀ ਯਾਰ ਜਿੱਦਣੇ
ਧਰਮੀ ਕਰਮੀ ਆਈ, ਅਸੀਂ ਤਾਂ ਪਹਿਲਾਂ ਹੀ ਵੇਖ ਲਿਆ, ਇਹ ਪਹਿਲਾਂ ਵਿਚਾਰੇ ਬਹੁਤ ਹਿੰਮਤ ਕਰਕੇ ਗਏ ਆ ਤੇ ਇਹਨਾਂ ਮੂਹਰੇ ਇਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਬਾਈ ਜੀ, ਉਹਨਾਂ ਦਾ ਜ਼ਰੂਰ ਕਰਾ ਕੇ ਦਿਓ।
ਬਿਲਕੁਲ ਬਾਪੂ, ਤੈਨੂੰ ਮੈਂ
ਇਹਦੀ ਸ਼ੋ ਸ਼ੂ ਜੀ ਨਾਲ ਹੀ ਲੈ ਗਏ ਆ।
ਬਿਲਕੁਲ।
ਉਹ ਤੁਸੀਂ ਵੇਖੋ, ਉਹ ਝੂਟ ਕੇ ਨਾ ਪਹਿਲੇ ਪਾਸੇ ਸਾਰਾ ਉਹਨਾਂ ਨੇ ਉਹਦਾ ਬੇੜਾ ਹੀ ਗਰਕ ਕਰਤਾ ਹੈ।
ਦੇਖਿਆ ਬਾਪੂ ਜੀ ਅਸੀਂ।
ਬਿਲਕੁਲ ਜੀ। ਬਾਪੂ ਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ।
ਹਾਂਜੀ, ਹਾਂਜੀ।
ਵੀ ਇਹ ਬਾਈ ਨੇ ਨਾ ਜਿਹੜੇ ਮੰਨ ਲਾ ਵੀ ਆੜ੍ਹਤੀਏ ਨੇਗੇ।
ਪਤਾ ਜੀ।
ਹਾਂ, ਜਿਵੇਂ ਆਪਣੇ ਆਮ ਹੀ ਨਹੀਂ, ਹਾਂ, ਜਿਵੇਂ ਆਪਣੇ ਆਮ ਹੀ ਨਹੀਂ ਕਹਾਵਤ ਹੁੰਦੀ ਆਪਣੇ, ਹਾਂ, ਆਮ ਹੀ ਨਹੀਂ ਕਹਾਵਤ ਹੁੰਦੀ ਪਿੰਡਾਂ 'ਚ, ਆਪਾਂ ਕਹਿੰਦੇ ਹੁੰਦੇ ਵੀ ਆੜ੍ਹਤੀਆ ਤਾਂ ਜੱਟ ਦਾ ਪਿਓ ਆ, ਹਨਾ। ਦੇਖ, ਆਪਾਂ ਨੂੰ ਕੋਈ ਵੀ ਲੋੜ ਹੋ, ਕੁਛ ਹੋਰ ਆ, ਤੇ ਇਹ ਵੀਰ ਕਹਿੰਦੇ ਵੀ ਜਦੋਂ ਅਸੀਂ ਦੇਖਿਆ ਕਿ ਵੀ ਯਾਰ ਆਹ ਐਂ ਕਰਕੇ ਐਂ ਨੁਕਸਾਨ ਹੋਇਆ ਪਿਆ ਗਾ, ਕਹਿੰਦੇ ਅਸੀਂ ਆਪਦੇ ਆਪ ਸੋਚੀ ਫਿਰ ਗੱਲ ਵੀ ਯਾਰ ਅਸੀਂ ਆਪ ਉੱਥੇ ਜਾਈਏ ਤੇ ਵੀ ਆਪਣੇ ਕਿਸਾਨ ਭਰਾਵਾਂ ਨੂੰ ਜ਼ਰੂਰਤ ਹੈਗੀ ਵੀ ਅਸੀਂ ਆਪ ਉਹ ਕਰਕੇ ਆਈਏ। ਪਰ ਮੈਂ ਕਹਿਣਾ ਵੀ ਜਦੋਂ ਕੋਈ ਇੰਟਰਨੈਟ ਤੇ ਵੀਡੀਓ ਬਾਈ ਕੋਈ ਵਾਇਰਲ ਹੋ ਜਾਂਦੀ ਹੈ ਨਾ, ਦੂਜੇ ਵੀ ਕਰਦੇ ਹੁਣ, ਜਦੋਂ ਕੋਈ ਇੰਟਰਨੈਟ ਤੇ ਵੀਡੀਓ ਵਾਇਰਲ ਹੋ ਜਾਂਦੀ ਆ ਤਾਂ ਉਹਦੇ ਵਿੱਚ ਕੀ ਆ, ਜਿਹੜੇ ਆਪਣੇ ਭਰਾ NRI ਬਾਹਰ ਬੈਠੇ ਨੇ ਨਾ, ਸਿਕੰਦਰ ਬਾਈ, ਉਹ ਬੰਦੇ ਬਾਈ ਡਾਲਰਾਂ, ਮੰਨ ਲਾ ਵੀ ਸੌਆਂ ਦੇ, ਹਜ਼ਾਰਾਂ ਦੇ ਹਿਸਾਬ ਤੇ। ਉਧਰ ਨਾ ਕੀ ਬਣਿਆ ਹੋਇਆ, ਜਿਵੇਂ ਆਪਣੇ ਮੁੰਡੇ ਹੁੰਦੇ ਨੇ ਜਿਹੜੇ ਬਾਹਰਲੇ, ਉਹਨਾਂ ਦੇ ਬਾਈ ਗਰੁੱਪ ਬਣੇ ਹੋਏ ਨੇ, ਜਿੰਨੇ ਮੁੰਡੇ ਬਾਹਰ ਗਏ ਹੋਏ ਨੇ, ਉਹਨਾਂ ਨੇ ਕੀ ਕਰਨਾ ਬਾਈ, ਤੇ ਵੀ ਸਾਰੇ ਮੁੰਡਿਆਂ ਨੇ ਕਹਿਤਾ ਵੀ ਯਾਰ ਆਪਾਂ ਬਾਈ ਐਂ ਕਰਕੇ ਵੀ ਉੱਥੇ ਵੀ ਫਲਾਨੇ ਬੰਦੇ ਨੇ ਟਾਇਰ ਪਾਏ ਨੇ ਫ੍ਰੀ 'ਚ, ਵੀ ਆਪਾਂ ਯਾਰ ਉਹਨੂੰ ਸੇਵਾ ਭੇਜਣੀ ਆ।
ਸਾਨੂੰ ਆਏ ਨੇ ਬਾਈ ਫੋਨ।
ਹਾਂ, ਉਹਨਾਂ ਦਾ ਮੁੰਡਿਆਂ ਦਾ ਇਹ ਨਹੀਂ ਪਤਾ ਬਾਈ, ਕੋਈ 500 ਡਾਲਰ ਦੇ ਦੇ, ਕੋਈ 100 ਦੇ ਦੇ, ਕੋਈ ਕਿੰਨਾ ਦੇ ਦੇ।
ਸਾਨੂੰ ਬਾਈ ਫੋਨ ਆਏ ਨੇ।
ਫੋਨ ਕਰਕੇ ਕਹਿੰਦੇ ਚੱਕ ਪੈਸੇ।
ਅਸੀਂ ਉਹਨਾਂ ਨੂੰ ਇੱਕੋ ਹੀ ਚੀਜ਼ ਕਹੀ ਸੀ ਵੀ ਵੀਰ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਹਾਡੇ ਕਿਸੇ ਜੀ ਨੂੰ ਚਾਹੇ Khanouri Border ਤੇ ਭੇਜੋ, ਚਾਹੇ ਸ਼ੰਭੂ ਬਾਰਡਰ ਤੇ ਭੇਜੋ, ਉੱਥੇ ਆ ਕੇ ਜਿਸ ਚੀਜ਼ ਦੀ ਲੋੜ ਹੈ, ਉੱਥੇ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ, ਉਹਨਾਂ ਦੇ ਆਗੂਆਂ ਨੂੰ ਮਿਲ ਕੇ ਉਹ ਚੀਜ਼ ਦਾ ਉੱਥੇ ਪ੍ਰਬੰਧ ਕਰ ਦਿਓ।
ਬਿਲਕੁਲ ਬਾਈ, ਬਿਲਕੁਲ।
ਵੀ ਇਹ ਸੇਵਾ ਤਾਂ ਅਸੀਂ ਜੋ ਲਾਈ ਹੋਈ ਹੈ, ਇਹ ਅਸੀਂ ਇਹ ਕਰਕੇ ਜਾਵਾਂਗੇ।
ਬਿਲਕੁਲ ਬਾਈ, ਤੁਹਾਡਾ ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਬਾਕੀ ਚੱਲ ਜਿਹੜਾ ਭਾਈ ਉਦਣੇ ਇੱਥੇ ਆ ਕੇ ਆਪਦਾ ਜੋ ਵੀ ਬਕਵਾਸ ਕਰ ਗਿਆ ਜਾਂ ਜੋ ਵੀ ਕਹਿ ਦਈਏ ਵੀ ਕਹਿ ਗਿਆ ਵੀ ਬੰਦੇ ਪਰਚੀਆਂ ਕੱਟਦੇ ਨੇ ਆਹ ਕਰ, ਉਹਦੇ ਲਈ ਬਾਈ ਅਸੀਂ ਸੋਥੋਂ ਮਾਫੀ ਮੰਗਦੇ ਆਂਗੇ ਵੀ ਤੁਹਾਡੇ ਵਰਗੇ ਵੀਰ।
ਇੱਥੇ ਹਾਂ ਨਿਹੰਗ ਸਿੰਘ ਬੈਠੇ ਆ, 24 ਘੰਟੇ ਅੱਟ ਪਹਿਰਾ ਦਿੰਦੇ ਆ ਉਹ।
ਹਾਂਜੀ।
ਉਹਨਾਂ ਵਾਸਤੇ ਵਾਸ਼ਰੂਮ ਦਾ, ਲੈਟਰਿਨ ਦਾ ਬਹੁਤ ਸਮੱਸਿਆ।
ਠੀਕ ਹੈ।
ਉਹਨਾਂ ਵਿੱਚ ਬਜ਼ੁਰਗ ਬੰਦੇ ਵੀ ਆ, ਕਿਰਪਾ ਕਰਕੇ ਇਹ ਮਿਹਰਬਾਨੀ ਕਰਕੇ ਜੀ ਉਹਨਾਂ ਦਾ ਜੁਗਾੜ ਕਰਾ ਕੇ ਦਿਓ।
ਨਹੀਂ, ਠੀਕ ਆ ਬਾਈ।
ਤੇ ਬਾਕੀ ਸਾਰਾ ਕੁਝ ਚੱਲੀ ਜਾਂਦਾ ਜੀ। ਉਹ ਸਾਰੀ ਰਾਤ ਇੱਥੋਂ ਕਈ ਹੁੱਲੜਬਾਜ਼ੀ ਵਾਲੇ ਆਉਂਦੇ ਆ, ਗੱਡੀਆਂ ਭਜਾ ਕੇ, ਪਰਸੋਂ ਲਲਕਾਰੇ ਮਾਰਦੇ ਆ, ਉਹਨਾਂ ਨੇ ਰੋਕੇ ਬੱਸਾਂ, ਅਸੀਂ ਵੀ ਨਾਲ ਉਹਨਾਂ ਦੀ ਹਮਾਇਤ ਕਰਾਈ।
ਹਾਂ।
ਪੂਰਾ ਡੱਕਦੇ ਜੀ। ਕਿਰਪਾ ਕਰਕੇ ਉਹਨਾਂ ਦਾ ਜੀ, ਮਤਲਬ ਉਹਨਾਂ ਦੇ ਵਿੱਚ ਬਜ਼ੁਰਗ ਨੇ।
ਤੇ ਅੰਕਿਤ ਬਾਈ, ਇਹ ਵੀ ਦੇਖ ਲਓ, ਸਿਕੰਦਰ ਬਾਈ, ਕੋਈ ਆਪਣੇ ਪਿੰਡਾਂ 'ਚ ਜਿਹੜੇ ਬੰਦੇ ਪਹਿਲਾਂ ਗਰਕੀਆਂ ਪੱਟਣ ਵਾਲੇ ਹੁੰਦੇ ਨੇ ਨਾ, ਕੋਈ ਦੇਖ ਲਓ ਬੰਦਾ ਬਾਈ ਯਾਰ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਉਂ ਪਰਮਾਤਮਾ ਨੇ ਬਾਈ ਤੁਹਾਡੇ ਤੇ ਬਹੁਤ ਕਿਰਪਾ ਕੀਤੀ ਵੀ ਆ, ਹਨਾ।
ਪਤਾ ਕਰ ਲੈਂਦੇ ਆ ਵੀਰੇ, ਕੋਈ ਦਿੱਕਤ ਨਹੀਂ।
ਬਿਲਕੁਲ ਜੀ, ਬਿਲਕੁਲ।
ਬੰਦਿਆਂ ਦਾ ਪਤਾ ਕਰਕੇ ਬੰਦਿਆਂ ਨੂੰ ਇੱਥੇ ਲੈ ਆਵਾਂਗੇ, ਜਿੱਥੇ ਕੋਈ ਸਿਸਟਮ ਬਣਦਾ ਹੋਊਗਾ ਉੱਥੇ ਬਣਵਾ ਦਾਂਗੇ, ਬਣਵਾ ਦਾਂਗੇ ਜੀ।
ਨਾ ਨਾ, ਬਿਲਕੁਲ ਬਾਈ।
ਕਿਤੇ ਜਿਵੇਂ ਟਰਾਲੀ ਹੀ ਨਹੀਂ ਮਿਲ ਜਾਂਦੀ ਆਪ ਨੂੰ ਕਿਰਾਏ
ਆ ਪਿੱਛੇ ਖੜੀਆਂ ਜੀ।
ਜਿਵੇਂ ਵੀ ਹੋਇਆ ਜੀ।
ਜਿਸ ਤਰੀਕੇ ਦਾ ਵੀ ਹੋਊਗਾ ਸਿਸਟਮ, ਉਸ ਤਰੀਕੇ ਦਾ ਆਪਾਂ ਬਣਾ ਲਾਂਗੇ। ਜੇ ਆਪਾਂ ਨੂੰ ਕੋਈ ਟਰਾਲੀ ਮਿਲਦੀ ਹੋਊਗੀ, ਟਰਾਲੀ ਦਾ ਇੰਤਜ਼ਾਮ ਕਰ ਲਾਂਗੇ।
ਟਰਾਲੀਆਂ ਦੇ ਉੱਥੋਂ ਲੈ ਕੇ ਉੱਥੋਂ ਤੱਕ ਕੋਈ
ਜੇ ਕੋਈ ਟਰਾਲੀ ਦਾ ਇੰਤਜ਼ਾਮ ਹੁੰਦਾ ਹੋਊਗਾ, ਟਰਾਲੀ ਦਾ ਕਰ ਲਾਂਗੇ।
ਇਹ ਕਿਰਪਾ ਕਰਕੇ ਜ਼ਰੂਰ ਕਰਕੇ ਦਿਓ, ਵਿਚਾਰੇ ਬਹੁਤ ਔਖੇ ਆ ਉਹ।
ਨਹੀਂ ਨਹੀਂ, ਬਿਲਕੁਲ ਬਾਈ, ਬਿਲਕੁਲ, ਬਿਲਕੁਲ ਜੀ।
ਖੇਤਾਂ ਦੇ ਵਿੱਚ ਬਣਾ ਵੀ ਆਉਂਦੀ ਹੈ। ਵਾਸ਼ਰੂਮ ਜਾਣ ਦਾ ਬਹੁਤ ਔਖਾ ਹੈ। ਤੇ ਜੇ ਇੱਥੇ ਬਣਿਆ ਹੋਵੇ ਨਾ, ਇੱਥੇ ਸੰਘਰਸ਼ ਦੇ ਵਿੱਚ।
ਹਾਂ, ਬਿਲਕੁਲ ਬਾਪੂ, ਸਮਝ ਲੈ ਤੇਰਾ ਇਹ ਕੰਮ ਹੋ ਗਿਆ। ਤੇ ਹੁਣ ਮੈਂ ਦੁਬਾਰੇ ਫੇਰ ਭਰਾਵਾਂ ਨੂੰ ਦੱਸਦਾ ਵੀ ਇਦੋਂ ਪਹਿਲਾਂ ਬਾਈ ਆਪਾਂ ਕਿੰਨੇ, ਚਾਰ ਪੰਜ ਟਰੈਕਟਰ ਉਦੋਂ ਤੁਸੀਂ ਚਾਲੂ ਕਰਵਾ ਕੇ ਜਾਂ ਕਿਵੇਂ?
ਪੰਜ ਟਰੈਕਟਰ ਸਟਾਰਟ ਕਰਾ ਕੇ ਗਏ ਸੀ ਜੀ, ਚਾਰ ਪੰਜ ਟਰੈਕਟਰ ਰਹਿੰਦੇ ਸੀ।
ਠੀਕ ਹੈ।
ਉਹਨਾਂ ਦਾ ਸਮਾਨ ਵੀ ਆ ਗੱਡੀ ਦੇ ਵਿੱਚ ਪਿਆ ਹੈ ਤੇ ਕੱਲ ਨੂੰ ਮਿਸਤਰੀ ਨੂੰ ਲਿਆ ਕੇ ਉਹ ਵਾਲੇ ਟਰੈਕਟਰ ਵੀ ਸਟਾਰਟ ਕਰਾ।
ਹਾਂ, ਇੱਕ ਮੈਂ ਬੇਨਤੀ ਜ਼ਰੂਰ ਕਰਦਾ ਵੀ ਜਿਹੜਾ ਵੀ ਵੀਰ ਕੋਈ ਇੱਥੇ ਬਾਰਡਰ ਤੇ ਆਉਂਦਾ ਜਾਂ ਕੁਝ ਵੀ ਆਉਂਦਾ ਹਨਾ, ਵੀ ਉਹ ਬਾਈ ਆਪਦੀ ਗੱਡੀ ਦੇ ਵਿੱਚ ਜਾਂਦਾ ਸਮਾਨ ਤੇ ਨਾਲ ਮਕੈਨਿਕ ਲੈ ਕੇ ਆਇਆ ਕਰੋ। ਜਿਵੇਂ ਹੁਣ ਬਾਈ ਹੋਰਾਂ ਕੋਲ ਇੱਕ ਮਕੈਨਿਕ, ਬਾਈ ਕਿੱਥੇ ਹੈਗਾ ਆਪਣਾ ਉਹ?
ਉਹ ਟਾਇਰ ਖੋਲ ਰਿਹਾ ਜੀ।
ਟਾਇਰ ਖੋਲ ਰਿਹਾ।
ਟਾਇਰ
ਬਾਈ ਬੰਦਾ ਟਾਇਰ ਖੋਲੀ ਜਾਂਦਾ ਤੇ ਇੱਕ ਸੇਰੋਂ ਪਿੰਡ ਦੀ ਪਾਣੀ ਵਾਲੀ ਟੈਂਕੀ ਆਈ ਵੀ ਆ, ਉਹਦਾ ਟਾਇਰ ਪੈਂਚਰ ਹੋ ਗਿਆ ਸੀਗਾ, ਉਹਦੇ ਪੈਂਚਰ ਲਵਾਉਣਾਗਾ। ਤੇ ਇਸੇ ਤਰ੍ਹਾਂ ਹੁਣ ਕਹਿੰਦੇ ਕੱਲ ਨੂੰ ਇਲੈਕਟ੍ਰੋਨਿਕ ਬੰਦਾ ਨਾਲ ਲੈ ਕੇ ਆਉਣਗੇ ਉਰੋਂ ਸਾਰੀ ਬਾਈ ਲਿਸਟ।
ਆ ਟੈਂਕੀ ਇੱਥੇ ਪੈਂਚਰ ਹੋ ਗਈ ਸੀ।
ਹਾਂਜੀ।
ਆਹ ਟਾਇਰ ਲਾਏ ਵੇ, ਨਵੇਂ ਟਾਇਰ ਪਾ ਗਏ ਆ। ਇਹਨਾਂ ਬੰਦਿਆਂ ਦਾ ਬਹੁਤ ਸਾਨ ਆ।
ਨਹੀਂ ਨਹੀਂ, ਬਿਲਕੁਲ ਬਾਪੂ, ਬਿਲਕੁਲ। ਇਹ ਤਾਂ ਬਾਪੂ ਇਹ ਗੱਲ ਕਹਿੰਦੇ ਹੈਗੇ, ਕਹਿੰਦੇ ਜਦੋਂ, ਹਾਂ, ਕਹਿੰਦੇ ਅਸੀਂ
ਤੁਸੀਂ ਸਾਡੇ ਸਾਰੇ ਭੈਣ ਭਰਾ ਹੋ ਜੀ, ਸਾਡਾ ਫਰਜ਼ ਹੈ ਇਹ।
ਬਾਪੂ ਜੀ, ਸਾਡਾ ਆਪਦਾ ਫਰਜ਼ ਹੈ ਇਹ।
ਬਹੁਤ ਹੈਲਪ ਕੀਤੀ ਆ।
ਬਿਲਕੁਲ ਬਾਪੂ, ਇਹ ਤਾਂ ਬੰਦੇ ਇਹ ਗੱਲ ਕਹਿੰਦੇ ਨੇ, ਕਹਿੰਦੇ ਵੀ ਕਿਸਾਨ ਤੇ ਜਦੋਂ ਭੀੜ ਪੈਂਦੀ ਆ, ਉਦੋਂ ਬੰਦਾ ਆੜ੍ਹਤੀਏ ਕੋਲੇ ਜਾਂਦਾ ਹਨਾ। ਕਹਿੰਦੇ ਹੁਣ ਵੀ ਕਿਸਾਨਾਂ ਤੇ ਭੀੜ ਪਈ ਆ, ਅਸੀਂ ਉਹਨਾਂ ਨਾਲ ਖੜੇ ਆ। ਕਹਿੰਦੇ ਅਸੀਂ ਕਿਸਾਨਾਂ ਤੋਂ ਕਮਾਈ ਕਰਦੇ ਆਂਗੇ ਹਨਾ, ਕਿਸਾਨਾਂ ਨੂੰ
ਇਹਨਾਂ ਬੰਦਿਆਂ ਨੇ ਪਹਿਲੇ ਦੂਜੇ ਦਿਨ ਤੋਂ ਹੀ
9 ਮਾਸ ਦਾ ਰਿਸ਼ਤਾ ਬਾਈ, ਜਿਹੜੀ ਗੱਲ ਆ। ਹਾਂ, ਬਿਲਕੁਲ ਜੀ, ਬਿਲਕੁਲ।
ਮਸ਼ਹੂਰੀ ਨਹੀਂ ਕਰ ਰਹੇ।
ਬਿਲਕੁਲ ਜੀ, ਬਿਲਕੁਲ।
ਬਹੁਤ ਹੈਲਪ ਕੀਤੀ ਆ। ਕਾਫੀ ਬੰਦੇ ਨਾਈਸ ਆ, ਵੈਰੀ ਨਾਈਸ।
ਨਹੀਂ, ਬਿਲਕੁਲ ਜੀ।
ਬਹੁਤ ਚੰਗੇ ਬੰਦੇ ਆ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਟਾਇਰ ਟੂਰ ਬਦਲ ਕੇ।
ਕਿਸਾਨਾਂ ਨਾਲ ਹੀ ਆੜ੍ਹਤੀਆਂ ਦਾ ਕੰਮ ਹੈ।
ਬਸ ਬਾਈ, ਮੈਂ ਉਹੀ ਗੱਲ ਕਹਿੰਦਾ ਸੀ। ਹਾਂ, ਬਿਲਕੁਲ। ਹਾਂ, 9 ਮਾਸ ਦਾ ਰਿਸ਼ਤਾ ਬਾਈ, ਬਿਲਕੁਲ।
ਕਿਸਾਨ ਕੋਲੇ ਕੁਝ ਹੋਏਗਾ ਤੇ ਅੱਗੇ ਆੜ੍ਹਤੀਆ ਮਤਲਬ ਕਿ ਖੁਸ਼ਹਾਲ ਹੋਏਗਾ।
ਬਿਲਕੁਲ ਬਾਈ, ਬਿਲਕੁਲ।
ਇਹ ਕੰਮ ਕੀਤਾ ਤੇ ਆਰ ਵਾਰ
ਇਹਨਾਂ ਨੂੰ ਵੀ ਬਾਈ ਇਹ ਵੀਰ ਇਹ ਗੱਲਾਂ ਸਮਝਦੇ ਆਗੇ ਬਿਲਕੁਲ। ਹਾਂ, ਠੀਕ ਆ ਬਾਈ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਤੇ ਆ ਜਾਓ ਬਾਈ, ਹੁਣ ਜਿਹੜੇ ਟਰੈਕਟਰ ਮੰਨ ਲਓ ਵੀ ਰਹਿ ਗਏ ਕੁਛ ਹਨਾ, ਤੇ ਬਾਈ ਇੱਧਰ ਨੋਟ ਕਰੀ ਜਾਂਦਾ।
ਇੱਕ ਨੰਬਰ ਇਹਦਾ, ਦੂਜੇ ਨੰਬਰ ਇਹਦਾ ਨਿਊ ਹੋਲੈਂਡ ਦਾ ਕੰਮ 3630 ਇਲੈਕਟ੍ਰੋਨਿਕ ਦਾ।
ਹਾਂ, ਤੇ ਬਾਈ ਇੱਕ ਮਾੜਾ ਟਰੈਕਟਰ ਦੱਸ ਦਿਓ ਵੀਰ ਬਣ ਕੇ, ਜਿਵੇਂ ਦਾ ਨਿਊ ਹਾਲੈਂਡ ਕਰ ਲਿਆ ਨੋਟ 'ਚ ਹਨਾ, ਤੇ ਇੱਕ ਇਹਦਾ ਵੀ ਲਿਖਣਾ ਬਾਈ 1993 ਮਾਡਲ, ਜਿਵੇਂ ਬਾਈ ਆਸ਼ਾ ਲਿਖਿਆ ਹੋਇਆ ਹਨਾ।
ਇੱਕ ਮਿੰਟ, ਤੁਹਾਨੂੰ ਮੈਂ ਸੁਣਾਉਣਾ ਬਾਈ ਜੀ।
ਹਾਂਜੀ, ਹਾਂਜੀ।
ਅੱਜ ਹੀ ਗਏ ਆ।
ਠੀਕ ਹੈ।
10 ਦਿਨ ਲਾ ਕੇ।
ਠੀਕ ਹੈ।
ਮੈਨੂੰ ਇਹ ਜ਼ਿੰਮੇਵਾਰੀ ਦੇ ਗਏ ਸੀ, ਕਹਿੰਦੇ ਵੀ ਜੇ ਕੋਈ ਭਰਾ ਆਵੇ, ਮੈਂ ਕਿਹਾ ਵੀ ਮੈਂ ਤੁਹਾਡੀ ਜ਼ਰੂਰ ਦੱਸ ਦੂੰਗਾ।
ਹਾਂ। ਨਾ ਨਾ, ਠੀਕ ਆ। ਇਹਦਾ ਆਹ ਲੈ ਗਏ ਉਹ ਜੁਗਾੜ ਜਿਹਾ ਮੂਹਰਲਾ ਜਾ ਕੇ।
ਜੁਗਾੜ ਜਿਹਾ ਪੱਟ ਕੇ ਲੈ ਗਏ ਆ, ਲਾਈਟਾਂ ਲੂਟਾਂ ਭੰਨ ਗਏ ਸਾਰੇ।
ਹਾਂ।
ਇਹਦਾ ਜੁਗਾੜ ਬਹੁਤ ਖਰਾਬ।
ਬੇਫਿਕਰ ਰਹਿ ਬਾਪੂ, ਤੈਨੂੰ ਪਤਾ ਪਰਚੂਨ ਵਾਲੇ ਸਮਾਨ ਵਾਂਗੂ ਇਹ ਚੀਜ਼ਾਂ ਹੌਲੀਆਂ ਰਹਿ ਗਈਆਂ ਇਕੱਠੀਆਂ ਕਰਨ ਵਾਲੀਆਂ ਹਨਾ।
ਤੇ ਇਹਦਾ ਕੀ ਲਿਖ ਲਿਆ ਇਹਦਾ ਫਰੰਟ ਵਾਲਾ?
ਹਾਂ, ਫਰੰਟ ਸ਼ੋਅ ਲਿਖ ਲਾ ਬਾਈ ਆ।
ਕੋਈ ਬਠਿੰਡੇ ਜ਼ਿਲ੍ਹੇ ਦੇ, ਅਸੀਂ ਮੋਗੇ ਜ਼ਿਲ੍ਹੇ ਦੇ ਆ।
ਠੀਕ ਹੈ।
ਅਸੀਂ ਕੋਈ ਲੈਣਾ ਦੇਣਾ ਨੀ ਵਿੱਚੋਂ। ਇਹ ਤਾਂ ਤੁਹਾਨੂੰ ਸੱਚ ਦੱਸਣ ਲੱਗਿਆ, ਜੋ ਗੱਲ ਅਸਲੀ ਦੱਸੀ।
ਨਾ ਨਾ, ਬਿਲਕੁਲ ਜੀ, ਬਿਲਕੁਲ। ਤੇ ਇੱਕ ਆਹ ਆਸੇ ਦਾ ਵੀ ਲਿਖਣੀ ਬਾਈ।
ਹਾਂਜੀ, ਉਹ ਲਾਈਟਾਂ ਲੂਟਾਂ ਭੰਨ ਗਿਆ, ਹੋਰ ਨਹੀਂ ਸ਼ੋਅ ਸ਼ੂ।
ਬਸ ਫਰੰਟ ਸ਼ੋਅ ਉਹ ਕਰ ਲਈ ਬਾਕੀ।
ਲਓ ਜੀ, ਲਾਈਟਾਂ ਹੀ ਭੰਨੀਆਂ।
ਹਾਂ, ਬਿਲਕੁਲ। ਤੇ ਇਹਦਾ ਇਲੈਕਟ੍ਰੋਨਿਕ ਵੀ ਕਰ ਲਾ ਬਾਈ, ਬਸ ਲਾਈਟਾਂ ਕਰ ਲਾ ਵੀ ਆਸ਼ਾ, ਆਇਸਰ ਲਿਖ ਲਾ ਤੇ 3 ਨੰਬਰ ਪਾ ਲਈ ਨਾਲ, 3 ਨੰਬਰ ਪਾ ਕੇ ਟਰੈਕਟਰ ਦਾ ਹੈ ਆਈਸਰ। ਬਸ ਲਾਈਟਾਂ ਦਾ ਬਾਈ ਇਹਦੇ ਪਹਿਲਾਂ ਵੀ ਇਹ ਦੂਜੀਆਂ ਹੀ ਲੱਗੀਆਂ ਹੋਈਆਂ ਨੇ ਬਾਅਦ ਚ, ਟਰੈਕਟਰ ਦੇ ਨਾਲ ਦਾ ਤਾਂ ਇਹਦਾ ਉਹ ਹੈ ਨਹੀਂਗਾ। ਬਾਕੀ ਵੀਡੀਓ 'ਚ ਵੀ ਬਾਈ ਪਤਾ ਲੱਗ ਜੂਗਾ, ਸਾਰਾ ਦਿਖ ਜੂਗਾ ਹਨਾ। ਬਿਲਕੁਲ ਬਾਈ।
ਇਹਨਾਂ ਦਾ ਪਟਿਆਲੇ ਤੋਂ ਹੀ ਮਿਲੂ ਸਾਰਾ। ਵੀਰੇ, ਮਿੱਤੂ ਨੂੰ ਲਿਆਵਾਂਗੇ, ਖੋਲ ਖੋਲ ਕੇ ਨਾਲ ਲੈ ਜਾਵਾਂਗੇ।
ਬਿਲਕੁਲ ਜੀ, ਇਹਦਾ ਕਰ ਲਾ ਬਾਈ। ਤੇ ਇੱਕ ਹੀ ਜ਼ਰੂਰ ਦਿਖਾ, ਇੱਕ ਇਹਦਾ ਕੀ ਕੀ ਆ ਬਾਈ? ਇਹਨੂੰ ਸਟਾਰਟ ਤਾਂ ਕਰਤਾ ਦੀ ਬਾਈ ਹੁਰੀ ਕਹਿੰਦੇ ਹਨਾ। ਹਾਂ, ਸਟਾਰਟ ਕਰਤਾ ਦੀ। ਤੇ ਇਹਦੀਆਂ ਵੀ ਲਾਈਟਾਂ ਤੇ ਉਹਦਾ ਬਾਈ ਇਲੈਕਟ੍ਰੋਨਿਕ ਦਾ ਬਾਈ ਜਿਵੇਂ ਕਹਿ ਦਈਏ, ਜਿਵੇਂ ਡੈਕ ਵੀ ਬਾਈ ਦਾ ਉਹ ਕਰ ਗਏ ਨਾ। ਤੇ ਇੱਕ ਆਹ ਚੀਜ਼ ਹਨਾ। ਭਲਵਾਨ ਬਾਈ ਆ ਜਾ ਮਾੜਾ, ਇਹਦਾ ਵੀ ਕਰ ਲਾ ਬਾਈ। ਇਹਦਾ ਲਿਖ ਲਾ ਸਵਰਾਜ 855, ਮਾਡਲ ਕਿੰਨਾ ਬਾਈ ਇਹ?
ਪੁੱਛ ਕਾ ਅੰਗਰੇਜ਼ ਇੱਕ ਹੈ ਜੀ, 2001।
2001। ਤੇ ਰੱਖ ਲਾ ਬਾਈ। ਤੇ ਭਰਾਵੋ, ਕੱਲੇ ਕੱਲੇ ਟਰੈਕਟਰ ਦੀ ਸਪੈਸ਼ਲ ਡਿਟੇਲ ਬਣਾਉਣ ਆਏ ਨੇ ਬਾਈ ਹੁਰੀ। ਐ ਨਹੀਂ ਹੈਗਾ ਵੀ ਉਰੇ ਖੜ ਕੇ ਵੀਡੀਓ ਬਣਾਤੀ, ਫਲੂਸੜੀਆਂ ਮਾਰਤੀਆਂ ਵੀ ਆਹ ਬੰਦਾ ਮੇਰੇ ਕੋਲੇ ਆ ਜੇ, ਮੈਂ ਇਹਦਾ ਕੰਮ ਕਰਾਊਂ, ਆਹ ਕਰੂੰ। ਬਾਈ ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਨੂੰ। 2001 ਮਾਡਲ ਹੈ।
ਆਏ ਸੀਗੇ ਸਾਰੀ।
ਠੀਕ ਹੈ ਬਾਈ।
ਇਹ ਪਈਆਂ ਨਹੀਂ ਗੀਆਂ।
ਘਰ ਦੇ ਮਾੜਾ ਢੇਰੀ ਕਰਕੇ ਦਿਖਾ ਦੇ ਬਾਈ ਇੱਕ ਵਾਰੀ ਬਾਈ।
ਇਹ ਵੱਡੀਆਂ ਨੇ।
ਠੀਕ ਹੈ ਬਾਈ। ਤੇ ਆਹ ਲਓ ਬਾਈ।
ਇਹਦਾ ਕੀ ਕੰਮ ਹੋਣਾ?
ਇਹਦਾ ਬਾਈ ਇੱਕ ਤਾਂ ਲਾਈਟਾਂ ਲਿਖ ਦੇ, ਫਰੰਟ ਲਾਈਟਾਂ, ਤੇ ਇੱਕ ਇਹਦਾ ਆਹ ਬਾਈ ਜਿਹੜਾ ਕੀ ਕਹਿੰਦੇ ਹੁੰਦੇ ਆ ਇਹਨੂੰ, ਹਵਾ ਵਾਲਾ ਹੋਣ, ਸਾਹ ਵਾਲਾ, Air cleaner, air cleaner ਤੇ ਕਹਿੰਦਾ ਮੀਟਰ ਬਾਈ, ਤੇ ਨਾਲ ਸਲੈਂਸਰ।
Air cleaner.
ਤੇ ਆਹ ਲੈ ਦੀ ਬਾਈ, ਦੇਖ ਲਓ ਬਾਈ। ਤੇ ਇਹ ਆਹੀ ਚੀਜ਼ਾਂ ਨੇ ਬਾਈ ਓਰੀਜਨਲ ਜਿਹੜੀਆਂ ਇਹਦੀਆਂ ਪਾ ਉਹ ਕਰਕੇ।
ਇਹਦਾ ਸਟੀਅਰਿੰਗ ਵੀ ਸੀਗਾ, ਸਟੀਅਰਿੰਗ ਪਾ ਗਏ ਸੀ।
ਠੀਕ ਆ ਬਾਈ। ਤੇ ਇਹਦਾ ਸਟੀਅਰਿੰਗ ਵੀ ਦੀ ਸਟੀਅਰਿੰਗ ਪਾਤਾ ਹੈ। ਬਿਲਕੁਲ ਬਾਈ, ਦੇਖ ਲਓ ਕਾਗਜ਼ ਵੀ ਲਿਪਟੇ ਪਏ ਨੇਗੇ, ਨਵਾਂ ਸਟੀਅਰਿੰਗ ਹੈ। ਤੇ ਐਂ ਆ ਬਾਈ, ਫਿਰ ਬਾਈ ਐ ਜਦੋਂ ਕੱਲੀ ਕੱਲੀ ਚੀਜ਼ ਨੋਟ ਹੋ ਗਈ ਨਾ, ਫਿਰ ਕੋਈ ਦਿੱਕਤ ਨਹੀਂ ਪੈਣੀ ਹੈਗੀ। ਤੇ ਭੱਠੀ ਮੈਨੂੰ ਲੱਗਦਾ ਉਹਦੇ ਵਿੱਚ ਪਈ ਆ ਯਾਰ, ਬਾਈ ਹੋਣੀ ਚੱਕੀ ਫਿਰਦੇ ਆ।
ਕਲੀਨਰ।
ਨਹੀਂ, ਉਹ 'ਚ ਵੀ ਪਈ ਆ ਬਾਈ ਹੋਰਾਂ ਕੋਲੇ। ਭੱਠੀ ਦੀ ਫਿਟਿੰਗ ਨਹੀਂ ਦੀ ਆਈ।
ਲਾਈਟਾਂ, ਫਰੰਟ ਏਅਰ ਕਲੀਨਰ, ਹੋਰ ਇਹਦਾ ਕੀ?
ਏਅਰ ਕਲੀਨਰ, ਇੱਕ ਦੀ ਭੱਠੀ ਬਾਈ, ਭੱਠੀ ਦੇਖੀ ਯਾਰ।
ਆ ਰਹੀ।
ਆਹ ਲਿਆਂਦੀ ਪਈ ਆ ਇਹਦੇ। ਇਹ ਇਹਦੀ ਹੈ, ਕਿਹਦੀ ਹੈ?
ਇਹਦੀ ਨਹੀਂ ਹੈਗੀ ਬਈ ਇਹ।
735 ਦੀ ਹੈ।
ਇਹਦੀ ਰਹਿ ਗਈ ਸੀ
ਹਨਾ। ਦੇਖ ਕੇ ਇਹਦੀ ਭੱਠੀ ਲਿਖ ਲੈ ਬਾਈ,
ਪੁਰਾਣੇ ਦੀ ਆ।
ਇਹਦੀ ਭੱਠੀ ਲਿਖ ਲੈ ਬਾਈ। ਤੇ ਆਹ ਦੇਖ ਲਓ ਬਾਈ, ਭੱਠੀਆਂ ਭੁੱਠੀਆਂ ਵੀ ਬਾਈ ਹੋਰੀ ਨਾਲ ਚੱਕੀ ਫਿਰਦੇ ਹੈਗੇ, ਜਮਾ ਬ੍ਰਾਂਡ ਨਿਊ ਸਮਾਨ ਆ। ਤੇ ਸੇਵਾ ਤਾਂ ਬਾਈ ਇਹ ਹੁੰਦੀ ਆ, ਮੈਂ ਕਹਿਣਾ ਵੀ ਦੇਖੋ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਲਾਗ ਡਾਟ ਨਹੀਂ, ਵੀ ਜੇ ਸੇਵਾ ਕਰਨੀ ਹੈ ਨਾ ਤਾਂ ਇਸ ਤਰੀਕੇ ਨਾਲ ਕਰੋ ਬਾਈ ਬਣ ਕੇ। ਉਹ ਕੀ ਗੱਲ ਹੁੰਦੀ ਆ ਸਿਕੰਦਰ ਬਾਈ, ਜਦੋਂ ਲੋਕਾਂ 'ਚ ਗੱਲ ਵਗ ਜਾਂਦੀ ਆ ਹਨਾ, ਤੇ ਉਹ ਲੋਕ ਕਹਿੰਦੇ ਵਾਹ ਵਾਹ ਬਾਈ, ਇਹਨੇ ਬੰਦੇ ਨੇ ਕੰਮ ਕੀਤਾ, ਇਹਨੇ ਬੰਦੇ ਨੇ ਕੰਮ ਕੀਤਾ, ਜਦੋਂ ਕਿ ਭਰਾਵੋ ਉਹ ਕੀਤਾ ਜ਼ੀਰੋ ਵੀ ਨਹੀਂ ਹੁੰਦਾ ਬਾਈ।
ਬਾਈ ਆਪਾਂ ਨੂੰ ਵਾਹ ਵਾਹੀ ਦੀ ਲੋੜ ਨਹੀਂ ਹੈਗੀ, ਇਹ ਸਾਡੇ ਚਾਚੇ ਤਾਏ ਨੇ, ਸਾਡਾ ਆਪਦਾ ਖੂਨ ਹੈ, ਇਹਨਾਂ ਦੇ ਹੱਥਾਂ 'ਚ ਖੇਡ ਕੇ ਵੱਡੇ ਹੋਏ ਆ।
ਬਿਲਕੁਲ ਬਾਈ।
ਸਾਨੂੰ ਤਾਂ ਇਹ ਹੈ ਵੀ ਜੇ 2 ਰੁਪਏ ਅਸੀਂ ਇੱਥੇ ਲਾ ਦਾਂਗੇ ਤਾਂ ਸਾਡਾ ਇੱਥੇ ਆਣਾ ਸਫਲ ਹੋ ਜਾਊਗਾ।
ਸਫਲ ਹੋ ਜਾਊਗਾ, ਬਿਲਕੁਲ ਬਾਈ, ਬਿਲਕੁਲ। ਸਭ ਤੋਂ ਵੱਡੀ ਸੇਵਾ ਇਹੀ ਹੈ ਬਾਈ, ਇਸੇ ਕਰਕੇ ਭਰਾਵੋ ਸਾਨੂੰ ਤੁਹਾਡੇ ਤੇ ਮਾਣ ਆ ਸਪੈਸ਼ਲ।
ਸਲੈਂਸਰ ਦੀ ਵੱਜਦੀ ਹੈ ਨਾ?
ਉਹ ਸਲੈਂਸਰ ਵਾਲੀ ਭੱਠੀ ਵੱਜਦੀ ਆ, ਹਾਂ ਹਨਾ, ਉਹੀ ਹੁੰਦੀ ਆ ਨਾ ਬਾਈ। ਹਾਂ, ਵਿੱਚ ਸਲੈਂਸਰ ਵੀ ਕਰਦੀ ਆ। ਸਲੈਂਸਰ ਹੈਗਾ, ਠੀਕ ਹੈ ਇਹਦਾ?
ਆ ਪਿਆ ਸਲੈਂਸਰ ਵੀ।
ਠੀਕ ਹੈ।
ਇਹਦਾ ਤਾਂ ਅੰਦਰ ਪਿਆ, ਇਹਦਾ ਹੈਗਾ।
ਠੀਕ ਹੈ, ਸਲੈਂਸਰ ਹੈਗਾ। ਹਾਂ, ਤੇ ਹੋਰ ਬਾਈ ਅੱਗੇ ਵਾਲਾ ਇਹਦਾ ਬਾਈ?
ਇਹਦਾ ਤਾਂ ਓਕੇ ਆ।
ਠੀਕ ਹੈ।
ਸੈਲਫ ਸਟਾਰਟ ਹੈ ਇਹਦਾ।
ਸੈਲਫ ਸਟਾਰਟ ਦਾ ਓਕੇ ਹੈ ਨਾ। ਆ ਜਾ ਬਾਈ ਭਲਵਾਨ, ਤੇ ਇੱਕ ਇਹਦੀਆਂ ਲਾਈਟਾਂ ਲਿਖ ਲੈ ਯਾਰ, ਕੁਛ ਨਹੀਂ ਹੁੰਦਾ ਬਾਈ ਉਹਦੇ ਨਾਲ ਕੀ ਆ, 500 ਦਾ ਵੱਧ ਤੋਂ ਵੱਧ 1000 ਰੁਪਏ ਦਾ ਹੋਊ। ਤੇ ਇਹਦਾ ਮਹਿੰਦਰਾ ਲਿਖ ਲੈ ਬਾਈ, ਕੀ ਦਾ ਕਿੰਨੇ ਮਾਡਲ ਆ ਮਹਿੰਦਰਾ? ਆਹ ਕਿਹੜੇ ਵੀਰ ਦਾ ਬਾਈ?
ਗੋਲ ਲਾਈਟਾਂ ਲਿਖ ਲੈ ਬਸ।
ਮਹਿੰਦਰਾ 265 DI ਕਰ ਲੈ।
ਕਹਿੰਦੇ।
ਫਰੰਟ ਗੋਲ ਲਾਈਟਾਂ ਕਰ ਲਾ। ਮਹਿੰਦਰਾ 265 DI front ਲਾਈਟਾਂ ਕਰ ਲਾ ਬਸ ਬਾਈ।
ਗੋਲ।
ਗੋਲ। ਫਰੰਟ ਗੋਲ ਲਾਈਟਾਂ, ਹਾਂ। ਦੋਨੇ ਹੀ ਨੇਗੀਆਂ ਮੰਨ ਲਾ ਵੀ ਦੋ, ਹਾਂ। ਤੇ ਇਹ ਹੋ ਗਿਆ। ਤੇ ਬਾਕੀ ਆਹ ਤਾਂ ਉਹੀ ਕਹਿ ਕੇ ਚਾਹੇ ਵੱਧ ਹੀ ਲੈ ਆਉਣ ਬਾਈ ਯਾਰ, ਵੱਧ ਹੋ ਜਾਊਗਾ ਜਿੱਦਣ ਉਹਦੇ ਆਏ ਨਾ ਇਹ ਚੀਜ਼। ਤੇ ਜਿਹੜੀ ਪਾਤੜਾਂ ਤੋਂ ਇਹ ਛੋਟੀ ਮੋਟੀ ਚੀਜ਼ ਮਿਲਦੀ ਆ। ਤਾਂ ਆਹ ਕਿਹਦੇ ਖੋਲੇ ਪਏ ਨੇ ਬਾਈ ਟਾਇਰ, ਇਹ ਕਿਹੜੇ ਉਸ ਦੇ?
ਇਹ ਇੱਕ ਯੂਟਿਲਿਟੀ ਦਾ, ਇੱਕ ਟਰੈਕਟਰ ਦਾ।
ਠੀਕ ਆ ਬਾਈ, ਆ ਜਾਓ ਬਾਈ, ਆ ਜਾਓ। ਤੇ ਆ ਵੀ ਬਾਈ ਹੁਰੀ ਬਾਈ ਬੋਰਡ ਲਾਈ ਜਾਂਦੇ ਹੈਗੇ, ਆ ਜਾਓ। ਸਿਕੰਦਰ ਬਾਈ, ਤੂੰ ਇੱਥੇ ਬਾਈ ਦੇ ਅੰਕਿਤ ਦੇ ਨਾਲ ਹੀ ਰਹਿ ਦੇ, ਬਾਈ ਦੇ ਮਾਈਕ ਲੱਗਿਆ ਪਿਆ, ਆ ਜਾ ਬਾਈ। ਤੇ ਇਹਨਾਂ ਦਾ ਕਰ ਲਿਆ ਨੋਟ ਬਾਈ, ਹੈਨਾ?
ਹਾਂਜੀ।
ਬਿਲਕੁਲ ਬਾਈ।
ਆ ਇਹਦੇ ਵੀ ਚਾਰੇ ਟਾਇਰ ਥੱਲੇ ਸੀਗੇ।
ਠੀਕ ਹੈ।
ਚਾਰੇ ਦੇ ਚਾਰੇ ਟਾਇਰ ਥੱਲੇ ਸੀ ਬਾਈ, ਚਾਰੇ ਟਿਊਬਾਂ ਨਵੀਆਂ ਪਈਆਂ ਨੇ ਇਹਦੀਆਂ।
ਬਿਲਕੁਲ ਬਾਈ, ਇਹਦਾ ਵੀ ਯਾਰ ਪਤਾ ਕਰੋ ਯਾਰ, ਤੁਹਾਡੇ ਤਾਂ ਉਰੇ ਸਮਾਨ ਮਿਲ ਜਾਂਦਾ ਹੈ। ਇਹਦਾ ਵੀ ਬਾਈ ਕਰ ਲਾ ਨੋਟ ਯਾਰ।
ਪਹਿਲਾਂ ਟਰੈਕਟਰਾਂ ਦਾ ਕਰਕੇ ਫਿਰ ਇਹਨਾਂ ਦਾ ਕਰਾ।
ਨਾ ਨਾ, ਬਿਲਕੁਲ ਬਾਈ, ਬਿਲਕੁਲ।
ਕਿਉਂਕਿ ਇਹ ਘਰ ਵਾਲੇ ਤੇ ਡੈਂਟਰ ਪੈਂਟਰ ਆਉਣਗੇ ਨਾ।
ਹਾਂ, ਤੇ ਆਹ ਟਰੈਕਟਰ ਇਹ ਕਿੰਨੇ ਮਾਡਲ ਆ ਬਾਈ ਭਲਵਾਨ ਬਾਈ? ਦੇਖੀ ਮਾੜਾ ਜਿਹਾ, ਇਹਦੇ ਉਹ ਲੱਗੀ ਹੋਊ।
ਸਾਰੀਆਂ ਪਾਈਪਾਂ ਭਰਨੀਆਂ ਬਾਈ ਡੀਜ਼ਲ।
ਕੋਈ ਨਾ, ਕੋਈ ਨਾ ਬਾਈ, ਕੋਈ ਨਾ, ਇੱਕ ਮਿੰਟ ਖੜ ਜਾ ਮੈਂ, ਇੱਕ ਮਿੰਟ ਖੜ ਜਾ। ਇਹ ਹੈਗਾ ਬਾਈ ਮਾਡਲ ਬਾਈ ਇਹ
ਕੀ ਹੋਊਗਾ ਬਾਈ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇਹ ਤੇ ਕੁਝ ਦੀਂਦਾ ਹੀ ਨਹੀਂ ਕੁਛ।
2006 ਮਾਡਲ ਹੋਊਗਾ ਬਾਈ।
9 ਨੂੰ ਲੱਗਦਾ ਵੀਰੇ ਯਾਰ।
ਪੁੱਛ ਮੈਂ ਕਾਲੇ ਰੇਟ ਰਹੀ। 7-8 ਦਾ ਕਿਹੜਾ ਕੋਈ ਫਰਕ ਆ?
ਹਾਂ, 7-8 ਲਿਖ ਲਓ ਚੱਲ। ਸਵਰਾਜ 744 ਤੇ ਇਹਦੀਆਂ ਫਰੰਟ ਲਾਈਟਾਂ ਨੇਗੀਆਂ। ਤੇ ਆਹ ਰੈਡੀਏਟਰ ਵੀ ਬਾਈ ਮੇਰੇ ਖਿਆਲ ਨੇ ਖੁੱਦਾ ਮਾਰ ਮਾਰ ਉਹ ਕਰਿਆ ਪਿਆ ਹੈ।
ਦੋ ਦੋ ਰੇਡੀਏਟਰ ਨੇ।
ਭਲਵਾਨ ਕਿੱਥੇ? ਭਲਵਾਨ ਆ ਜਾ ਬਾਈ। ਠੀਕ ਹੈ।
ਇਹ ਵੀ ਖੁਲਾ ਲਾਂਗੇ।
ਇਹਦਾ ਲਿਖ ਲੈ ਬਾਈ ਸਵਰਾਜ 744। ਤੇ ਇਹ ਥੱਲੇ ਰੱਖ ਲੈ ਕੁਛ, ਥੱਲੇ ਰੱਖਣ ਨੂੰ ਹੈਗਾ ਜੇ ਕੁਛ?
ਦੂਰਾ ਕਰ ਲੈ, ਹਾਂ।
ਐਂ ਕਰ ਲੈ ਇੱਥੇ। ਤੇ ਇਹਦੀਆਂ ਬਾਈ ਜਿਵੇਂ ਫਰੰਟ ਲਾਈਟਾਂ ਹੋ ਗਈਆਂ, ਤੇ ਇਹਦਾ ਨੰਬਰ ਪਾ ਲਈਂ ਨਾਲ, ਫਿਰ ਪਤਾ ਲੱਗ ਜੂ ਵੀ ਇੰਨੇ ਉਹ ਨੇ।
744
44
8 ਮਾਡਲ।
40 2008 ਪਾ ਲਈਂ ਮਾਡਲ। ਹਾਂ, ਮਾਡਲ 2008।
ਹੈਲੋ।
8। ਤੇ ਆਹ ਰੱਖ ਲੈ ਥੱਲੇ ਬਾਈ। ਤੇ ਇਹਦੇ ਕਰ ਲਾ ਬਾਈ ਇੱਕ ਤਾਂ ਫਰੰਟ ਲਾਈਟਾਂ। ਤੇ ਇਹਦਾ ਕਰ ਲਓ ਬਾਈ ਫਰੰਟ, ਕਰਦੇ ਆ ਬਾਪੂ, ਨੋਟ ਕਰਦੇ ਆ, ਬੇਫਿਕਰ ਹੈ। ਠੀਕ ਹੈ।
ਇਹਦਾ ਤਾਂ ਅੰਦਰ ਪਿਆ ਸੀ ਜੀ ਕਹਿੰਦੇ।
ਫਰੰਟ ਲਾਈਟਾਂ ਤੇ ਇੱਕ ਬਾਈ ਇਹਦਾ ਰੈਡੀਏਟਰ ਆ।
ਉਹ ਤਾਂ ਠਹਿਰ ਕੇ ਵੀ ਆਉਣਗੇ, ਹੋਰ ਵੀ ਆਉਣਗੇ ਹਜੇ, ਐ ਤਾਂ ਨਹੀਂ, ਹੋਰ ਵੀ ਆਉਣਗੇ ਕੋਈ।
ਫਰੰਟ ਲਾਈਟਾਂ, ਰੈਡੀਏਟਰ।
ਰੈਡੀਏਟਰ ਤੇ ਇੱਕ ਆਹ ਜਿਹੜੀਆਂ ਟੁੱਟੀਆਂ ਹੋਈਆਂ ਨੇ ਬਾਈ ਆਪਣਾ
ਨਿਊਜ਼ਲਾਂ, ਨਿਊਜ਼ਲਾਂ।
ਇਹਦਾ ਲਿਖ ਰੱਖੀਆਂ ਨੇ ਆਪਾਂ ਨੇ।
ਹਾਂ।
ਕਰ ਰੱਖੇ ਨੋਟ?
ਹਾਂ, ਹਾਂ।
ਠੀਕ ਹੈ ਬਾਈ, ਨਿਊਜ਼ਲਾਂ। ਤੇ ਇਧਰਲੇ ਪਾਸੇ ਬਾਈ ਕੋਈ ਚੀਜ਼, ਇਹਦਾ ਸਲੈਂਸਰ ਹੈਗਾ ਕਿ ਨਹੀਂਗਾ? ਨਹੀਂ, ਜੇ ਤਾਂ ਹੈਗਾ ਮਿੰਟ ਮਾਰਿਆ ਕਰ ਬਾਈ, ਹਨਾ? ਜੇ ਤਾਂ ਹੈਗਾ ਚੀਜ਼ ਫਿਰ ਤਾਂ ਉਹ ਹੈ, ਨਹੀਂ ਫਿਰ ਬਾਅਦ ਚ ਹੋਈ ਜਾਂਦਾ।
ਇਹਦਾ ਤਾਂ ਪਿਆ ਟੱਕਰ ਜਾਇਆ ਪਿਆ।
ਬੈਟਰੀ ਠੀਕ ਹੈ ਬਾਈ, ਇਹਦੀ ਬੈਟਰੀ ਵੀ ਕਰ
ਹੈਗੀ ਹੈ ਵੀਰੇ, ਹੈਗੀ ਹੈ, ਪਤਾ ਕਰਿਆ ਹੋਇਆ ਸੀ।
ਠੀਕ ਹੈ।
ਪਤਾ ਕਰਿਆ ਹੋਇਆ, ਇਹਨਾਂ ਨੇ ਅੰਦਰ ਰੱਖੀ ਹੋਈ।
ਠੀਕ ਹੈ, ਠੀਕ ਹੈ, ਠੀਕ ਹੈ, ਵਿੱਚ ਰੱਖੀ ਹੋਈ ਹੈ ਬਸ, ਠੀਕ ਹੈ ਬਾਈ। ਤੇ ਇੱਕ ਇਹਦਾ ਸਾਹ ਵਾਲਾ ਹੈਗਾ ਗਾ? ਠੀਕ ਹੈ।
ਇਹ ਬਾਈ ਵੱਢ ਕੇ ਲੱਗੂਗਾ।
ਇਹ ਤਾਂ ਵੱਢ ਕੇ ਲੱਗ ਜੂ ਵੈਲਡ।
ਨਾ ਨਾ, ਠੀਕ ਹੈ ਬਾਈ। ਹਾਂ, ਇੱਕ ਇਹਦਾ ਮੀਟਰ ਦਾ ਉਹ ਕਰ ਲਾ ਬਾਈ ਯਾਰ, ਇਹਦੇ ਇਸੇ 744 ਦਾ ਮੀਟਰ ਵਾਲੇ ਤੱਕ ਕੇ ਵਿੱਚ ਜੇ ਡਿੱਗਿਆ ਪਿਆ।
ਮੀਟਰ ਦਾ ਟੋਟਲ ਕੰਮ ਕਰਦਾ।
ਹਾਂ, ਮੀਟਰ ਦਾ ਟੋਟਲ ਕੰਮ ਹੀ ਕਰਦੇ ਬਾਈ ਉਹਨਾਂ ਨੇ ਮਾਰ ਮਾਰ। ਨਹੀਂ ਨਹੀਂ, ਠੀਕ ਆ ਬਾਈ। ਤੇ ਬਾਕੀ ਭਰਾ ਤੇ ਨਾ ਨਾ, ਬਿਲਕੁਲ ਬਾਈ, ਇਹ ਤੋਂ ਬਾਅਦ ਬਸ ਬਾਈ ਜਿਵੇਂ ਆਪਾਂ ਕੰਮ ਦੇਖ ਲਿਆ ਵੀ ਇਲੈਕਟ੍ਰੋਨਿਕ ਦਾ ਕੰਮ ਰਹਿ ਗਿਆ ਹਨਾ। ਬਿਲਕੁਲ ਬਾਈ। ਬਾਕੀ ਬਾਈ ਕੁਝ ਹੋਰ ਵੀ ਅਸੀਂ ਸਾਡੇ ਵੀ ਕੁਝ ਬਾਹਰਲੇ ਭਰਾਵਾਂ ਨੂੰ ਸੇਵਾ ਲਾਵਾਂਗੇ ਵੀ ਜਿਹੜੇ ਵੀਰਾਂ ਦੇ ਨਾ ਨਾ, ਬਿਲਕੁਲ ਬਾਈ, ਬਿਲਕੁਲ।
ਜਿਵੇਂ ਕਰੀ ਚੱਲਾਂਗੇ।
ਧੰਨਵਾਦ ਆ ਬਾਈ ਤੁਹਾਡਾ ਬਹੁਤ ਬਹੁਤ ਹਨਾ, ਪਰਮਾਤਮਾ। ਠੀਕ ਆ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ